ਕੈਮਰੇ ਲੱਗੇ ਹੋਏ ਨੇ ਜੀ ਇੱਥੇ, ਠੀਕ ਹੈ ਜੀ। ਇੱਕ ਕੈਮਰਾ ਉਧਰ ਨੂੰ, ਇੱਕ ਇਹ ਲੱਗਿਆ ਹੋਇਆ, ਸਾਹਮਣੇ ਉੱਥੇ ਕੈਮਰੇ ਲੱਗੇ ਹੋਏ ਨੇ। ਇਹ ਫਲੈਕਸ ਪਾੜੀ ਪਈ ਹੈ ਜੀ ਇੱਥੋਂ ਕਾਂਗਰਸ ਪਾਰਟੀ ਦੀ, ਉਹ ਜੀਪਾਂ ਦੀ ਪਾੜੀ ਪਈ ਆ। ਜੇ ਇਹਨਾਂ ਨੂੰ ਕੋਈ ਬੰਦਾ ਪਿੰਡ ਦੇ ਵਿੱਚ ਸਵਾਲ ਕਰਦਾ ਜੀ ਇਹ ਫਲੈਕਸਾਂ ਕੌਣ ਪਾੜ ਗਿਆ, ਇਹ ਕਹਿੰਦੇ ਬਾਂਦਰ ਪਾੜ ਗਏ। ਹੁਣ ਬਾਂਦਰਾਂ ਨੂੰ ਇਹ ਪਤਾ ਲੱਗ ਗਿਆ ਵੀ ਉਹ ਜੀਪ ਵਾਲਿਆਂ ਦੀ ਆ, ਇਹ ਕਾਂਗਰਸ ਦੀ ਆ, ਵੀ ਝਾੜੂ ਵਾਲੀ ਆ, ਪਾੜਨੀ ਨਹੀਂ ਹੈਗੀ। ਜੇ ਅਸੀਂ ਇਹਨਾਂ ਕੋਲ, ਕਮੇਟੀ ਵਾਲਿਆਂ ਕੋਲ ਗਏ, ਇਹਨਾਂ ਨੂੰ ਕਿਹਾ ਵੀ ਤੁਸੀਂ ਸਾਨੂੰ ਕੈਮਰੇ ਚੈੱਕ ਕਰਵਾ ਦਿਓ ਵੀ ਦੁੱਧ ਦਾ ਦੁੱਧ ਪਾਣੀ ਦਾ ਪਾਣੀ ਹੋ ਜੀ, ਫਲੈਕਸਾਂ ਪਾੜੀਆਂ ਕਿਹਨੇ ਨੇ। ਹੁਣ ਇਹ ਕਹਿੰਦੇ ਜੀ ਕੈਮਰੇ ਉਹ ਸਾਡੇ ਚੱਲ ਨਹੀਂ ਰਹੇ, ਕੈਮਰੇ ਹੋ ਗਏ ਸਾਡੇ ਖਰਾਬ। ਵੀ ਹੁਣ ਕੱਲ੍ਹ ਨੂੰ ਗੁਰੂ ਘਰਾਂ ਦੇ ਵਿੱਚ ਜਦੋਂ ਬੇਅਦਬੀ ਹੋ ਗਈ, ਫਿਰ ਤੁਸੀਂ ਕਹੋਗੇ ਵੀ ਫਿਰ ਵੀ ਕੈਮਰੇ ਖਰਾਬ ਨੇ ਉੱਥੋਂ, ਫਿਰ ਇਹ ਕੈਮਰੇ ਲਾਏ ਕਾਹਦੇ ਵਾਸਤੇ ਨੇ?
ਕਾਂਗਰਸ ਪਾਰਟੀ ਹੈ, ਬੀਜੇਪੀ ਹੈ, ਆਜ਼ਾਦ ਉਮੀਦਵਾਰ ਵੀ ਖੜੇ ਨੇ, ਸ਼੍ਰੋਮਣੀ ਅਕਾਲੀ ਦਲ ਹੈ, ਸਾਰੀਆਂ ਹੀ ਪਾਰਟੀਆਂ ਦੇ ਪੋਸਟਰ ਨੇ, ਫਲੈਕਸਾਂ ਨੇ, ਝੰਡੀਆਂ ਨੇ, ਪਾੜ ਕੇ ਨਹਿਰਾਂ ਤੱਕ ਸੁੱਟੀਆਂ ਪਈਆਂ ਨੇ।
ਕਿਹਦੇ ਤੇ ਸ਼ੱਕ ਕਿਹਦੇ ਤੇ ਹੈ ਜੀ ਤੁਹਾਨੂੰ?
ਪੋਸਟਰ ਵੀ ਸ਼ੱਕ ਦਾ ਦੇਖੋ ਜੀ, ਇਹ ਸਿੱਧਾ ਦਿਖੇ ਰਿਹਾ ਜੀ ਆਪਾਂ ਨੂੰ, ਜਦੋਂ ਵਿਰੋਧੀ ਪਾਰਟੀਆਂ ਦੀਆਂ ਪਾੜੀਆਂ ਜਾ ਰਹੀਆਂ ਨੇ, ਆਹ ਝਾੜੂ ਵਾਲੀ ਫਲੈਕਸ ਲੱਗੀ ਹੋਈ ਆ। ਇਹ ਤਾਂ ਪਤਾ ਹੀ ਜੀ ਹੁਣ ਇੱਕ ਝਾੜੂ ਵਾਲੇ ਦਾ ਕੰਮ ਆ ਜੀ ਇਹ, ਇਹਨਾਂ ਨੇ ਕਰਿਆ ਜੀ ਇਹ।
ਹੂੰ
ਤੇ ਕਾਨੂੰਨ ਦੀ ਉਲੰਘਣਾ ਹੋ ਰਹੀ ਹੈ ਜੀ। ਇਹ ਸਰਕਾਰੀ ਪੋਲ ਆ ਜੀ, ਸਰਕਾਰੀ ਪੋਲ ਦੇ ਉੱਪਰ ਕੋਈ ਵੀ ਮੈਨੀਫੈਸਟੋ ਆਪਾਂ ਲਾ ਨਹੀਂ ਸਕਦੇ, ਕੋਈ ਵੀ ਬੈਨਰ ਮਤਲਬ ਉਹ ਨਹੀਂ ਲਾ ਸਕਦੇ ਜੀ।
ਹੂੰ ਹੂੰ
ਇਹ ਸਰੇਆਮ ਉਲੰਘਣਾ ਕਰਦੇ ਨੇ।
ਹਾਂ
ਇਹਨਾਂ ਨੂੰ ਉੱਪਰੋਂ ਅਥਾਰਟੀਆਂ ਮਿਲੀਆਂ ਹੋਈਆਂ ਨੇ ਜੀ, ਜੋ ਕਿਸੇ ਦਾ ਬੂਥ ਕੈਪਚਰ ਕਰਨਾ ਉਹ ਕਰੋ, ਜੋ ਮਰਜ਼ੀ ਧੱਕਾ ਕਰੋ ਜੀ, ਇਹਨੂੰ ਫੁੱਲ ਅਥਾਰਟੀ ਮਿਲੀ ਹੋਈ ਹੈ ਜੀ।
ਇਹੋ ਜਿਹਾ ਕੁਝ ਤਾਂ ਸਾਡੇ ਪਿੰਡ 'ਚ ਕਦੇ ਹੋਇਆ ਹੀ ਨਹੀਂ ਸੀ। ਜਿਹੜੇ ਸਾਡੇ ਪੁਰਾਣੇ ਬਜ਼ੁਰਗ ਸਾਰੇ ਬੈਠੇ ਨੇ ਵੀ ਇੰਨਾ ਸਮਾਂ ਹੋ ਗਿਆ, ਇਹ ਕੁਛ ਤਾਂ ਕਦੇ ਦੇਖਿਆ ਹੀ ਨਹੀਂ ਸੀ ਵੀ ਆਹ ਜਿਹੜੀ ਬਲਾਕ ਸੰਮਤੀ ਦੇ ਚੋਣਾਂ ਨੇ ਇਹੋ ਜਿਹਾ ਕੁਛ ਇਹਦੇ 'ਚ ਤਾਂ ਕਦੇ ਕਦੇ ਵੀ ਨਹੀਂ ਵੀ। ਇਹ ਤਾਂ ਪਹਿਲੀ ਪਹਿਲੀ ਵਾਰ ਭਾਈਚਾਰੇ ਦੇ ਸਾਰੇ ਇਕੱਠੇ ਹੋਏ ਪਏ ਵੀ ਦੇਖੋ, ਇਹ ਚੀਜ਼ ਦੀ ਨਿਰਪੱਖ ਜਾਂਚ ਹੋਣੀ ਚਾਹੀਦੀ ਹੈ। ਪ੍ਰਸ਼ਾਸਨ ਨੂੰ ਚਾਹੀਦਾ ਸੀ ਇੱਥੇ ਪੀ ਸੀ ਆਰ ਜਾਂ ਕੋਈ ਹੋਰ ਪੁਲਿਸ ਮੁਲਾਜ਼ਮਾਂ ਨੂੰ ਰਾਤ ਨੂੰ ਦੇਖਣਾ ਚਾਹੀਦਾ ਸੀ ਆ ਕੇ ਕੋਈ ਵੀ ਹਾਂ ਕੋਈ ਗਸ਼ਤ ਕਰਨੀ ਚਾਹੀਦੀ ਸੀ। ਕੋਈ ਇਸ ਤਰ੍ਹਾਂ ਦੀ ਕੋਈ ਗੱਲਬਾਤ ਨਹੀਂ ਹੋਈ।
ਨਹੀਂ, ਸਾਡੇ ਧਿਆਨ 'ਚ ਹੁਣੇ ਅਸੀਂ ਤੇ ਪੈਟਰੋਲਿੰਗ ਤੇ ਆਏ ਸੀ, ਸਾਡੇ ਧਿਆਨ 'ਚ ਲਿਆਂਦਾ ਸਰਪੰਚ ਸਾਹਿਬ ਨੇ।
ਜੀ।
ਇਹਨਾਂ ਨੂੰ ਕਹਿਤਾ ਵੀ ਇੱਕ ਕੰਪਲੇਂਟ ਦਿਓ ਜੀ, ਫਿਰ ਉਹਦੇ ਆਧਾਰ ਤੇ ਪੜਤਾਲ ਕਰ ਲਾਂਗੇ। ਕੈਮਰੇ ਲੱਗੇ ਇਹਨੂੰ ਪੜਤਾਲ ਕਰਕੇ ਜੋ ਇਹ ਸਾਹਮਣੇ ਆਇਆ ਫਿਰ ਰੋਲ, ਉਹਦੇ ਖਿਲਾਫ ਕਾਰਵਾਈ ਕੀਤੀ ਜਾਏਗੀ।
ਸਤਿ ਸ਼੍ਰੀ ਅਕਾਲ ਜੀ, ਤੁਸੀਂ punjabi lok channel ਦੇਖ ਰਹੇ ਹੋ, ਮੈਂ ਮਨਵਿੰਦਰ ਸਿੰਘ ਟਿਵਾਣਾ। ਇਸ ਸਮੇਂ ਪਟਿਆਲਾ ਦਿਹਾਤੀ ਦਾ ਪਿੰਡ ਆ ਦੰਦਰਾਲਾ ਖਰੋੜ, ਦੰਦਰਾਲਾ ਖਰੋੜ ਵਿਖੇ ਖੜੇ ਆ। ਸੋ ਥਾਣਾ ਭਾਦਸੋਂ ਪੈਂਦਾ ਏ। ਇੱਥੇ ਇੱਕ ਮਸਲਾ ਸਾਹਮਣੇ ਆਇਆ ਜੀ, ਕਹਿੰਦੇ ਪਿੰਡ ਦੇ ਵਿੱਚ ਦੋ ਵਾਰ ਜਿਹੜੀਆਂ ਫਲੈਕਸਾਂ ਨੇ, ਪੋਸਟਰ ਨੇ, ਝੰਡੀਆਂ ਨੇ ਉਤਾਰੀਆਂ ਗਈਆਂ ਨੇ, ਫਲੈਕਸ ਪਾੜ ਦਿੱਤੇ ਗਏ ਨੇ। ਕੀ ਆ ਸਾਰਾ ਮਸਲਾ, ਜਾਣਨ ਦੀ ਕੋਸ਼ਿਸ਼ ਕਰਦੇ ਆ ਕਿਉਂ ਇਹ ਕੰਮ ਹੋ ਰਿਹਾ ਏ। ਹਾਂਜੀ ਬਾਈ ਜੀ, ਕੀ ਨਾਮ ਹੈ ਜੀ ਆਪਣਾ?
ਮੇਰਾ ਨਾਮ ਮਨਦੀਪ ਸਿੰਘ ਹੈ ਜੀ, ਮੌਜੂਦਾ ਪੰਚਾਇਤ ਮੈਂਬਰ।
ਮਨ- ਜੀ ਮਨਦੀਪ ਸਿੰਘ ਜੀ, ਕੀ ਗੱਲ ਆ, ਤੁਸੀਂ ਫੋਨ ਕਰ ਰਹੇ ਹੋ? ਸਵੇਰੇ ਵੀ ਫੋਨ ਕੀਤਾ ਕਿ ਸਾਡੇ ਪਿੰਡ ਫਲੈਕਸਾਂ ਪਾੜਤੀਆਂ, ਝੰਡੀਆਂ ਉਤਾਰਤੀਆਂ। ਗੱਲ ਕੀ ਹੈ ਜੀ, ਕਾਰਨ ਕੀ ਆ, ਕੀ ਹੋ ਰਿਹਾ ਏ?
ਮਨਵਿੰਦਰ ਜੀ, ਪਹਿਲਾਂ ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਸੀਂ ਸਾਡੇ ਇੱਕ ਸੱਦੇ ਦੇ ਇੱਥੇ ਆਏ ਹੋ। ਲੋਕਤੰਤਰ ਦਾ ਤੀਜਾ ਥੰਮ੍ਹ ਮੰਨਿਆ ਜਾਂਦਾ ਮੀਡੀਆ, ਜਿਹਦੇ ਸਿਰ ਤੇ ਅੱਜ ਪਬਲਿਕ ਬਚੀ ਹੋਈ ਆ। ਨਹੀਂ ਜਿੰਨਾ ਸਰਕਾਰਾਂ ਅੱਜ ਦੇ ਟਾਈਮ 'ਚ ਧੱਕਾ ਕਰ ਰਹੀਆਂ ਨੇ, ਇਹਨਾਂ ਨੇ ਲੋਕਾਂ ਦਾ ਘਰੋਂ ਨਿਕਲਣਾ ਮੁਸ਼ਕਲ ਕਰਿਆ ਪਿਆ।
ਇਹਨਾਂ ਨੇ ਕੀ ਕੀਤਾ ਜੀ, ਆਹ ਦੇਖੋ ਇਹ ਕੈਮਰੇ ਲੱਗੇ ਹੋਏ ਨੇ ਜੀ ਇੱਥੇ, ਠੀਕ ਹੈ ਜੀ।
ਜੀ।
ਇੱਕ ਕੈਮਰਾ ਉਧਰ ਨੂੰ ਇੱਕ ਇਹ ਲੱਗਿਆ ਹੋਇਆ, ਸਾਹਮਣੇ ਉੱਥੇ ਕੈਮਰੇ ਲੱਗੇ ਹੋਏ ਨੇ।
ਹੂੰ
ਇਹ ਫਲੈਕਸ ਪਾੜੀ ਪਈ ਹੈ ਜੀ ਇੱਥੋਂ ਕਾਂਗਰਸ ਪਾਰਟੀ ਦੀ, ਉਹ ਜੀਪ ਵਾਲਿਆਂ ਦੀ ਪਾੜੀ ਪਈ ਆ।
ਹੂੰ
ਜੇ ਇਹਨਾਂ ਨੂੰ ਕੋਈ ਬੰਦਾ ਪਿੰਡ ਦੇ ਵਿੱਚ ਸਵਾਲ ਕਰਦਾ ਜੀ ਇਹ ਫਲੈਕਸਾਂ ਕੌਣ ਪਾੜ ਗਿਆ, ਇਹ ਕਹਿੰਦੇ ਬਾਂਦਰ ਪਾੜ ਗਏ।
ਹੂੰ ਹੂੰ
ਹੁਣ ਬਾਂਦਰਾਂ ਨੂੰ ਇਹ ਪਤਾ ਲੱਗ ਗਿਆ ਵੀ ਉਹ ਜੀਪ ਵਾਲਿਆਂ ਦੀ ਆ, ਇਹ ਕਾਂਗਰਸ ਦੀ ਆ, ਵੀ ਝਾੜੂ ਵਾਲੀ ਆ, ਪਾੜਨੀ ਨਹੀਂ ਹੈਗੀ, ਵੀ ਬਾਂਦਰ ਇੰਨੇ ਸਮਝਦਾਰ ਹੋ ਗਏ ਜੀ।
ਹੂੰ ਹੂੰ
ਠੀਕ ਹੈ ਜੀ। ਇਹਨਾਂ ਨੇ ਪਿੰਡ ਦੇ ਵਿੱਚੋਂ ਰਾਤ ਨੂੰ ਝੰਡੀਆਂ ਤਾਰ ਕੇ ਲਾਈਟਾਂ ਬੰਦ ਕਰ ਦੇਣੀ, ਇਹ ਕਦੇ ਟਰਾਂਸਫਾਰਮਰ ਦੀ ਸੁੱਚ ਕਰਦੇ ਨੇ, ਚੱਕਦੇ ਨੇ, ਠੀਕ ਹੈ ਜੀ। ਜੇ ਅਸੀਂ ਇਹਨਾਂ ਕੋਲ ਕਮੇਟੀ ਵਾਲਿਆਂ ਕੋਲ ਗਏ, ਇਹਨਾਂ ਨੂੰ ਕਿਹਾ ਵੀ ਤੁਸੀਂ ਸਾਨੂੰ ਕੈਮਰੇ ਚੈੱਕ ਕਰਵਾ ਦਿਓ ਵੀ ਦੁੱਧ ਦਾ ਦੁੱਧ ਪਾਣੀ ਦਾ ਪਾਣੀ ਹੋ ਜੀ, ਫਲੈਕਸਾਂ ਪਾੜੀਆਂ ਕਿਹਨੇ ਨੇ।
ਹੂੰ
ਹੁਣ ਇਹ ਕਹਿੰਦੇ ਜੀ ਕੈਮਰੇ ਉਹ ਸਾਡੇ ਚੱਲ ਨਹੀਂ ਰਹੇ, ਕੈਮਰੇ ਹੋ ਗਏ ਸਾਡੇ ਖਰਾਬ, ਠੀਕ ਹੈ ਜੀ। ਵੀ ਹੁਣ ਕੱਲ੍ਹ ਨੂੰ ਗੁਰੂ ਘਰਾਂ ਦੇ ਵਿੱਚ ਜਦੋਂ ਬੇਅਦਬੀ ਹੋ ਗਈ, ਫਿਰ ਤੁਸੀਂ ਕਹੋਗੇ ਵੀ ਫਿਰ ਵੀ ਕੈਮਰੇ ਖਰਾਬ ਨੇ ਉੱਥੋਂ, ਫਿਰ ਇਹ ਕੈਮਰੇ ਲਾਏ ਕਾਹਦੇ ਵਾਸਤੇ ਨੇ?
ਹੂੰ
ਦਸ ਤਰੀਕ ਨੂੰ ਰਾਤ ਨੂੰ ਇਹ ਘਟਨਾ ਵਾਪਰੀ ਹੈ ਜੀ। ਉਹ ਤੋਂ ਬਾਅਦ ਗਿਆਰਾਂ ਨੂੰ ਵੀ ਮਤਲਬ ਇਹਨਾਂ ਨੇ ਰਾਤ ਨੂੰ ਫਲੈਕਸਾਂ ਪਾੜੀਆਂ ਨੇ, ਝੰਡੀਆਂ ਪਾੜੀਆਂ ਤਾਰੀਆਂ ਨੇ ਜੀ ਉੱਥੋਂ, ਪੋਸਟਰ ਵੀ।
ਕਿਹਦੇ ਤੇ ਸ਼ੱਕ ਕਿਹਦੇ ਤੇ ਹੈ ਜੀ ਤੁਹਾਨੂੰ?
ਸ਼ੱਕ ਤਾਂ ਦੇਖੋ ਜੀ ਇਹ ਸਿੱਧਾ ਦਿਖੇ ਰਿਹਾ ਜੀ ਆਪਾਂ ਨੂੰ, ਜਦੋਂ ਵਿਰੋਧੀ ਪਾਰਟੀਆਂ ਦੀਆਂ ਪਾੜੀਆਂ ਜਾ ਰਹੀਆਂ ਨੇ, ਆਹ ਝਾੜੂ ਵਾਲੀ ਫਲੈਕਸ ਲੱਗੀ ਹੋਈ ਆ, ਇਹ ਤਾਂ ਪਤਾ ਹੀ ਹੁਣ ਇੱਕ ਝਾੜੂ ਵਾਲੇ ਦਾ ਕੰਮ ਆ ਜੀ ਇਹ, ਇਹਨਾਂ ਨੇ ਕਰੇ ਜੀ ਇਹ।
ਹੂੰ ਹਾਂ,
ਹਾਂਜੀ ਹਾਂ ਬਿਲਕੁਲ ਜੀ।
ਅੱਛਾ, ਤੁਸੀਂ ਦਰਖਾਸਤ ਦਿੱਤੀ ਹੈ ਇਸ ਮਸਲੇ 'ਚ ਕੋਈ?
ਹਾਂਜੀ, ਦਰਖਾਸਤ ਦਿੱਤੀ ਹੈ ਜੀ, ਅਸੀਂ ਸਰਪੰਚ ਸਾਹਿਬ ਕੋਲ ਗਏ ਸੀਗੇ ਵੀ ਸਾਨੂੰ ਇੱਕ ਵਾਰੀ ਕੈਮਰੇ ਚੈੱਕ ਕਰਵਾ ਦਿਓ ਗੁਰਦੁਆਰਾ ਸਾਹਿਬ।
ਹੂੰ ਹੂੰ
ਉਹ ਕਹਿੰਦੇ ਵੀ ਆਪਾਂ ਦਰਖਾਸਤ ਦੇ ਕੇ ਆਉਂਦੇ ਹਾਂ ਜਾ ਕੇ ਆਪਣਾ ਭਾਦਸੋਂ ਥਾਣੇ 'ਚ, ਠੀਕ ਹੈ।
ਹੂੰ
ਉਹ ਨਾਲ ਗਏ ਸੀਗੇ ਆਪਣੇ। ਅੱਛਾ ਆਓ ਜੀ ਇੱਕ ਮਿੰਟ, ਤੁਸੀਂ ਗਏ ਸੀ ਨਾਲ ਦਰਖਾਸਤ ਦੇਣ? ਹਾਂ ਜੀ, ਮਾੜਾ ਦੱਸ ਦਿਓ ਕੀ ਹੋਇਆ ਉੱਥੇ ਫਿਰ ਥਾਣੇ।
ਜੀ।
ਨਹੀਂ, ਉੱਥੇ ਵੀਰੇ ਸਰਪੰਚ ਸਾਹਿਬ ਸਾਡੇ ਨਾਲ ਗਏ ਤੀ, ਮੈਂ ਰਿਪੋਰਟ ਲਿਖਿਆ ਆਏ ਤੀ ਵੀ ਪੁਲਿਸ ਵਾਲੇ ਕਹਿੰਦੇ ਅੱਜ ਆਏ ਤਾਂ ਹੈਗੇ ਜੀ ਸਵੇਰੇ ਅ, ਪੁਲ ਤੇ, ਪਰ
ਹੂੰ ਹੂੰ ਹੂੰ
ਉਰੇ ਨਹੀਂ ਆਏ ਜੀ, ਗੁਰਦੁਆਰਾ ਸਾਹਿਬ ਨਹੀਂ ਆਏ।
ਇੱਧਰ ਨਹੀਂ ਆਏ ਹੈਗੇ। ਪਰ ਹੁਣ ਸਰਪੰਚ ਸਾਹਿਬ ਕਹਿੰਦੇ ਵੀ ਉਹਨਾਂ ਨੇ ਵਿਸ਼ਵਾਸ ਦਵਾਇਆ ਵੀ ਅਸੀਂ ਦੁੱਧ ਦਾ ਦੁੱਧ, ਪਾਣੀ ਦਾ ਪਾਣੀ ਕਰਾਂਗੇ।
ਬਾਈ ਜੀ, ਇਹ ਤਾਂ ਫਿਰ ਚੋਣ ਕਮਿਸ਼ਨ ਦੀਆਂ ਹਦਾਇਤਾਂ ਦੀਆਂ ਸਰੇਆਮ ਧੱਜੀਆਂ ਉੱਡ ਰਹੀਆਂ ਨੇ। ਸਭ ਤੋਂ ਪਹਿਲਾਂ ਤਾਂ ਧੱਜੀਆਂ ਉਡਾਉਣ ਦਾ ਇੱਕ ਮਸਲਾ ਇਹ ਦਿਖ ਰਿਹਾ ਹੈ, ਸਰਕਾਰੀ ਪੋਲ ਤੇ ਇਹਨਾਂ ਦੇ ਬੈਨਰ ਲੱਗੇ ਪਏ ਨੇ, ਇਹ ਵੀ ਨਹੀਂ ਲਾ ਸਕਦੇ ਜੀ।
ਬਿਲਕੁਲ ਜੀ, ਹਾਂ ਹਾਂਜੀ ਹਾਂਜੀ,
ਇਹ ਤਾਂ ਧੱਜੀਆਂ ਸਰੇਆਮ ਉੜੀਆਂ ਹੋਈਆਂ ਦਿਖ ਰਹੀਆਂ ਨੇ।
ਇਹ ਲਾ ਨਹੀਂ ਸਕਦੇ, ਉਹ ਕਾਨੂੰਨ ਦੀ ਉਲੰਘਣਾ ਹੋ ਰਹੀ ਹੈ ਜੀ। ਇਹ ਸਰਕਾਰੀ ਪੋਲ ਆ ਜੀ, ਸਰਕਾਰੀ ਪੋਲ ਦੇ ਉੱਪਰ ਕੋਈ ਵੀ ਮੈਨੀਫੈਸਟੋ ਆਪਾਂ ਲਾ ਨਹੀਂ ਸਕਦੇ, ਕੋਈ ਵੀ ਬੈਨਰ ਮਤਲਬ ਉਹ ਨਹੀਂ ਲਾ ਸਕਦੇ ਜੀ।
ਹੂੰ ਹੂੰ
ਇਹ ਸਰੇਆਮ ਉਲੰਘਣਾ ਕਰਦੇ ਨੇ।
ਹਾਂ
ਇਹਨਾਂ ਨੂੰ ਉੱਪਰੋਂ ਅਥਾਰਟੀਆਂ ਮਿਲੀਆਂ ਹੋਈਆਂ ਨੇ ਜੀ, ਜੋ ਕਿਸੇ ਦਾ ਬੂਥ ਕੈਪਚਰ ਕਰਨਾ ਉਹ ਕਰੋ, ਜੋ ਮਰਜ਼ੀ ਧੱਕਾ ਕਰੋ ਜੀ, ਇਹਨੂੰ ਫੁੱਲ ਅਥਾਰਟੀ ਮਿਲੀ ਹੋਈ ਹੈ ਜੀ।
ਜੀ।
ਹਾਂਜੀ, ਸਰਕਾਰ ਵੱਲੋਂ।
ਤੇ ਮੰਗ ਕੀ ਕਰਦੇ ਹੋ ਤੁਸੀਂ?
ਮੰਗ ਅਸੀਂ ਇਹ ਕਰਦੇ ਹਾਂ ਜੀ ਵੀ ਜੋ ਵੀ ਇਹ ਜਿਹੜੇ ਵੀ ਸ਼ਰਾਰਤੀ ਅਨਸਰ ਨੇ ਸ਼ਰਾਰਤ ਕੀਤੀ ਆ, ਉਹਦੇ ਖਿਲਾਫ ਕਾਰਵਾਈ ਹੋਣੀ ਚਾਹੀਦੀ ਆ, ਕੈਮਰੇ ਚੈੱਕ ਹੋਣੇ ਚਾਹੀਦੇ ਨੇ ਜੀ।
ਹੂੰ
ਅਸੀਂ ਸਾਰੀਆਂ ਪਾਰਟੀਆਂ ਦੇ ਬੰਦੇ ਤਕਰੀਬਨ ਇੱਥੇ ਖੜ੍ਹੇ ਨੇ ਜੀ, ਠੀਕ ਹੈ ਜੀ।
ਹੂੰ
ਅਸੀਂ ਇਹਨਾਂ ਕੋਲ ਬਹੁਤ ਵਾਰੀ ਮਤਲਬ ਉਹ ਕਰਿਆ ਵੀ ਤੁਸੀਂ ਪਿੰਡ ਦੇ ਵਿੱਚ ਇਹ ਚੀਜ਼ ਨਾ ਕਰੋ, ਪਾਰਟੀਬਾਜ਼ੀ ਦੇ ਤੌਰ 'ਤੇ ਮਤਲਬ ਪਿੰਡ ਦੇ ਵਿੱਚ ਰਹਿਣਾ, ਫਿਰ ਵੀ ਚਲੋ ਇਲੈਕਸ਼ਨ ਆਉਂਦੇ ਜਾਂਦੇ ਆਉਂਦੇ ਨੇ, ਸਰਕਾਰਾਂ ਆਉਂਦੀਆਂ ਜਾਂਦੇ ਰਹਿਣੇ ਨੇ, ਆਖਰ ਨੂੰ ਬੰਦੇ ਨੇ ਫਿਰ ਵੀ ਪਿੰਡ ਦੇ ਵਿੱਚ ਰਹਿਣਾ।
ਹੂੰ ਹੂੰ
ਪਰ ਇਹ ਮਤਲਬ ਇੱਕ ਇਹਨਾਂ ਨੂੰ ਪਿੱਛੋਂ ਅਥਾਰਟੀ ਮਿਲੀ ਹੋਈ ਹੈ ਜੀ, ਬਦਮਾਸ਼ੀ ਪੂਰੀ ਕਰ ਰਹੇ ਨੇ, ਉਤਰੇ ਹੋਏ ਨੇ ਜੀ ਇਹ।
ਬਾਈ ਜੀ, ਫਲੈਕਸ ਪਾੜਨ ਦੇ ਨਾਲ, ਝੰਡੀਆਂ ਲਾਉਣ ਦੇ ਨਾਲ ਇਹ ਜਿੱਤ ਜਾਣਗੇ? ਵੋਟ ਤਾਂ ਬੰਦੇ ਨੇ ਪਾਉਣੀ ਆ, ਉਹਦੇ ਮਨ 'ਚ ਆ ਜਿਹੜਾ ਉਹਨੇ ਉੱਥੇ ਪਾਉਣੀ ਆ ਵੋਟ।
ਬਿਲਕੁਲ ਜੀ।
ਇਦਾਂ ਫਲੈਕਸ ਪਾੜਨ ਨਾਲ ਕੀ ਹੋ ਜੂਗਾ?
ਨਹੀਂ, ਐਵੇਂ ਨਹੀਂ ਵੋਟ ਪੈ ਪੈਂਦੀ ਜਿਵੇਂ ਕਹਿੰਦੇ ਫਲੈਕਸਾਂ ਪਾੜਨ ਨਾਲ। ਜੇ ਇਹਨਾਂ ਨੇ ਕੰਮ ਕਰੇ ਹੁੰਦੇ ਜੀ, ਫਿਰ ਇਹਨਾਂ ਨੂੰ ਫਲੈਕਸਾਂ ਪਾਉਣ ਦੀ ਲੋੜ ਕੀ ਸੀਗੀ?
ਹੂੰ
ਜਿੱਦਾਂ ਪਿੱਛੋਂ ਹੁਣ ਤੁਹਾਨੂੰ ਪਤਾ ਹੀ ਆ।
ਪਰ ਇਹ ਤਾਂ ਕਹਿ ਰਹੇ ਨੇ ਕਿ ਅਸੀਂ ਕੰਮ ਦੇ ਆਧਾਰ ਤੇ ਵੋਟਾਂ ਮੰਗ ਰਹੇ ਹਾਂ, ਸਾਡੀ ਜਿੱਤ ਪੱਕੀ ਆ, ਅਸੀਂ ਜਿਹੜੇ ਕੰਮ ਕੀਤੇ ਨੇ, ਆਮ ਆਦਮੀ ਪਾਰਟੀ ਦੀ ਸਰਕਾਰ ਨੇ ਜਿਹੜੇ ਕੰਮ ਕੀਤੇ ਨੇ, ਫਿਰ ਫਲੈਕਸਾਂ ਪਾੜਨ ਦੀ ਲੋੜ ਕੀ?
ਉਹ ਇਹਨਾਂ ਦੀ ਵਿਚਾਰਧਾਰਾ ਜੀ, ਦੇਖੋ ਇਹਨਾਂ ਦਾ ਪ੍ਰਚਾਰ ਕਰਨ ਦਾ ਜੋ ਤਰੀਕਾ ਉਹ ਇਹਨਾਂ ਨੇ ਕਰਨਾ ਜੀ, ਕੋਈ ਗੱਲ ਨਹੀਂ, ਇਹਨਾਂ ਨੂੰ ਕਰਨ ਦਿਓ, ਪਰ ਇਹਨਾਂ ਨੇ ਕੰਮ ਕਰੇ ਹੁੰਦੇ ਆ, ਇਹਨਾਂ ਨੂੰ ਇਹੋ ਜਿਹੀਆਂ ਹਰਕਤਾਂ ਕਰਨ ਦੀ ਲੋੜ ਨਾ ਪੈਂਦੀ। ਇਹਨਾਂ ਨੇ ਵਾਅਦੇ ਬਹੁਤ ਕੀਤੇ ਸੀਗੇ ਵੀ ਪੂਰੇ ਪਿੰਡ 'ਚ ਜੀ, ਪੂਰੇ ਪਿੰਡ 'ਚ ਇਹਨਾਂ ਨੇ ਬਹੁਤ ਵਾਅਦੇ ਕੀਤੇ ਵੀ ਅਸੀਂ ਵੋਟਾਂ ਤੋਂ ਪਹਿਲਾਂ ਬਹੁਤ ਕੁਝ ਕਿਹਾ ਸੀ ਕਿ ਵੀ ਹਜ਼ਾਰ ਹਜ਼ਾਰ ਰੁਪਏ ਖਾਤੇ ਦੇ ਵਿੱਚ ਔਰਤਾਂ ਦੇ ਪਾਵਾਂਗੇ, ਨਾ ਤਾਂ ਉਹ ਪਏ ਨੇ ਜੀ ਇਹਨਾਂ ਦੇ, ਠੀਕ ਹੈ ਜੀ।
ਪੂਰੇ ਪਿੰਡ 'ਚ ਇਦਾਂ ਪਾੜੇ ਨੇ ਇਹ?
ਹੋਰ ਬਹੁਤ ਵਾਅਦੇ ਕੀਤੇ ਨੇ ਇਹਨਾਂ ਨੇ, ਇੱਕ ਵੀ ਵਾਅਦਾ ਉਹਨਾਂ ਦੇ ਵਿੱਚੋਂ ਜਿਹੜਾ ਨਹੀਂ ਪੂਰਾ ਹੋਇਆ ਹੈਗਾ। ਇਹਨਾਂ ਨੇ ਚੈੱਕ ਚੁੱਕ ਜ਼ਰੂਰ ਐਤਕੀ ਕਿਹਾ ਵੀ ਅਸੀਂ ਨੇ ਵੰਡੇ ਨੇ ਸਟੇਡੀਅਮਾਂ ਵਾਸਤੇ, ਉਹ ਕੋਈ ਗੱਲ ਨਹੀਂ, ਜਦੋਂ ਖਾਤੇ 'ਚ ਆਉਣਗੀਆਂ ਪੇਮੈਂਟਾਂ ਉਦੋਂ ਦੇਖਾਂਗੇ, ਉਹ ਸਿਰਫ ਹਵਾ 'ਚ ਗੱਲਾਂ ਨਹੀਂ ਜੀ ਅਜੇ। ਹਾਂਜੀ।
ਕੀ ਨਾਮ ਹੈ ਜੀ?
ਮੇਰਾ ਨਾਮ ਪਵਨ ਘਈ ਹੈ ਜੀ। ਦੇਖੋ ਜੀ, ਬਹੁਤ ਹੀ ਚਿੰਤਾ ਦਾ ਵਿਸ਼ਾ ਹੈ ਇਹ।
ਹੂੰ
ਦੰਦਰਾਲਾ ਖਰੋੜ ਇੱਕ ਪਿਛਲੇ ਆਪਣੇ ਦਸ ਪੰਦਰਾਂ ਪਿੰਡਾਂ ਦੇ ਵਿੱਚ ਇੱਕ ਬਹੁਤ ਵਧੀਆ ਮਿਸਾਲ ਵਾਲਾ ਪਿੰਡ ਆ, ਜਿੱਥੇ ਭਾਈਚਾਰਕ ਸਾਂਝ ਬਹੁਤ ਹੀ ਵਧੀਆ, ਬਹੁਤ ਚਾਰ ਪੰਜ ਧਰਮਾਂ ਦੇ ਇੱਥੇ ਦੇਖੋ ਲੋਕ ਨੇ, ਬਹੁਤ ਇੱਥੇ ਧਾਰਮਿਕ ਸਥਾਨ ਨੇ, ਬਹੁਤ ਮਤਲਬ ਭਾਈਚਾਰਕ ਸਾਂਝ, ਹਰ ਇੱਕ ਸਥਾਨ ਦੀ ਕਦਰ ਕਰਨ ਵਾਲੇ ਨੇ।
ਹੂੰ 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 ਹੂੰ
ਪਿਛਲੇ ਤਿੰਨ ਚਾਰ ਦਿਨਾਂ ਤੋਂ ਅਸੀਂ ਦੇਖ ਰਹੇ ਹਾਂ, ਰਾਤ ਨੂੰ ਰਾਤ ਨੂੰ ਕਾਰਵਾਈ ਪਾਈ ਜਾਂਦੀ ਆ, ਰਾਤ ਨੂੰ ਸ਼ਰਾਰਤੀ ਅਨਸਰ ਆਉਂਦੇ ਨੇ।
ਹੂੰ ਹੂੰ
ਇਹ ਨਹੀਂ ਕਹਿ ਸਕਦੇ ਹੁਣ ਕੌਣ ਹੈ ਕੌਣ ਨਹੀਂ, ਪਰ ਦੇਖੋ ਸਿੱਧਾ ਜਿਹਦੇ 'ਚ ਨਿਸ਼ਾਨਾ ਜਾ ਰਿਹਾ ਉਹ ਆਮ ਆਦਮੀ ਪਾਰਟੀ ਤੇ ਜਾ ਰਿਹਾ।
ਹੂੰ
ਕਾਰਨ ਕੀ ਹੈ? ਦੇਖੋ ਅੱਜ ਤਿੰਨ ਚਾਰ ਪਾਰਟੀਆਂ ਦੇਖੋ ਚੋਣ ਮੈਦਾਨ ਦੇ ਵਿੱਚ ਨੇ, ਕਾਂਗਰਸ ਪਾਰਟੀ ਹੈ, ਬੀਜੇਪੀ ਹੈ, ਆਜ਼ਾਦ ਉਮੀਦਵਾਰ ਵੀ ਖੜ੍ਹੇ ਨੇ, ਸ਼੍ਰੋਮਣੀ ਅਕਾਲੀ ਦਲ ਹੈ, ਸਾਰੀਆਂ ਹੀ ਪਾਰਟੀਆਂ ਦੇ ਪੋਸਟਰ ਨੇ, ਫਲੈਕਸਾਂ ਨੇ, ਝੰਡੀਆਂ ਨੇ, ਪਾੜ ਕੇ ਨਹਿਰਾਂ ਤੱਕ ਸੁੱਟੀਆਂ ਪਈਆਂ ਨੇ।
ਹੂੰ ਹੂੰ
ਹੁਣ ਕੱਲ੍ਹ ਤਾਂ ਹੋਰ ਵੀ ਹੋਰ ਰਾਤ ਨੂੰ ਬਾਰਾਂ ਵਜੇ ਇੱਕ ਸੜਕ ਦੇ ਉੱਪਰ ਜ਼ਿਮੀਂਦਾਰ ਦੀ ਕੋਠੀ ਆ, ਉੱਥੇ ਰਾਤ ਨੂੰ ਹਮਲਾ ਹੋਇਆ।
ਅੱਛਾ ਜੀ।
ਤਿੰਨ ਚਾਰ ਮਤਲਬ ਉੱਥੇ ਪੱਥਰ ਸੁੱਟੇ ਗਏ ਨੇ। ਵੀ ਇਹ ਬਹੁਤ ਹੀ ਜ਼ਿਆਦਾ ਚਿੰਤਾ ਦਾ ਵਿਸ਼ਾ ਹੋ ਗਿਆ। ਇਹੋ ਜਿਹਾ ਕੁਛ ਤਾਂ ਸਾਡੇ ਪਿੰਡ 'ਚ ਕਦੇ ਹੋਇਆ ਹੀ ਨਹੀਂ ਸੀ।
ਹੂੰ
ਜਿਹੜੇ ਸਾਡੇ ਪੁਰਾਣੇ ਬਜ਼ੁਰਗ ਸਾਰੇ ਬੈਠੇ ਨੇ ਵੀ ਇੰਨਾ ਸਮਾਂ ਹੋ ਗਿਆ, ਇਹ ਕੁਛ ਤਾਂ ਕਦੇ ਦੇਖਿਆ ਹੀ ਨਹੀਂ ਸੀ।
ਹੂੰ
ਵੀ ਆਹ ਜਿਹੜੀ ਬਲਾਕ ਸੰਮਤੀ ਦੇ ਚੋਣਾਂ ਨੇ ਇਹੋ ਜਿਹਾ ਕੁਛ ਇਹਦੇ 'ਚ ਤਾਂ ਕਦੇ ਕਦੇ ਵੀ ਨਹੀਂ।
ਹੂੰ
ਵੀ ਇਹ ਤਾਂ ਪਹਿਲੀ ਪਹਿਲੀ ਵਾਰ ਭਾਈਚਾਰਾ ਦੇਖੋ ਸਾਰੇ ਇਕੱਠੇ ਹੋਏ ਪਏ ਵੀ ਦੇਖੋ ਇਹ ਚੀਜ਼ ਦੀ ਨਿਰਪੱਖ ਜਾਂਚ ਹੋਣੀ ਚਾਹੀਦੀ ਹੈ। ਵੀ ਇਹ ਚੀਜ਼ ਦਾ ਜਿਹੜੀ ਇੱਥੇ ਪ੍ਰਸ਼ਾਸਨ ਨੂੰ ਅਪੀਲ ਕਰਦੇ ਹਾਂ ਵੀ ਛੇਤੀ ਤੋਂ ਛੇਤੀ ਇਹਨੂੰ ਪਰਦਾਫਾਸ਼ ਕੀਤਾ ਜਾਵੇ ਇਸ ਚੀਜ਼ ਦਾ।
ਹੂੰ
ਇੱਥੇ ਜਿਹੜਾ ਮਾਹੌਲ ਆ ਸ਼ਾਂਤਮਈ ਹੋਣਾ ਚਾਹੀਦਾ। ਦੇਖੋ ਕੱਲ੍ਹ ਨੂੰ ਇਲੈਕਸ਼ਨ ਦਾ ਟਾਈਮ ਆ, ਅਸੀਂ ਬੇਨਤੀ ਕਰਦੇ ਹਾਂ ਪ੍ਰਸ਼ਾਸਨ ਨੂੰ ਵੀ ਉੱਥੇ ਡਿਊਟੀ ਭੁਗਤਾਵੇ।
ਹੂੰ
ਬਾਕੀ ਅੱਜ ਹੀ ਮੇਰੀ ਸਰਪੰਚ ਸਾਹਿਬ ਨਾਲ ਗੱਲ ਹੋਈ ਸੀ, ਮੈਂ ਕਿਹਾ ਤੁਸੀਂ ਗੱਲ ਕਰੋ, ਵੈਸੇ ਰਿਪੋਰਟ ਸਾਡੀ ਕੀਤੀ ਹੋਈ ਆ ਥਾਣੇ 'ਚ। ਹਾਲਾਂਕਿ ਕੱਲ੍ਹ ਵੀ ਪ੍ਰਸ਼ਾਸਨ ਨੂੰ ਚਾਹੀਦਾ ਸੀ ਇੱਥੇ ਪੀ ਸੀ ਆਰ ਜਾਂ ਕੋਈ ਹੋਰ ਪੁਲਿਸ ਮੁਲਾਜ਼ਮਾਂ ਨੂੰ ਰਾਤ ਨੂੰ ਦੇਖਣਾ ਚਾਹੀਦਾ ਸੀ ਆ ਕੇ, ਕੋਈ ਵੀ ਹਾਂ ਕੋਈ ਗਸ਼ਤ ਕਰਨੀ ਚਾਹੀਦੀ ਸੀ।
ਹੂੰ ਹੂੰ
ਕੋਈ ਇਸ ਤਰ੍ਹਾਂ ਦੀ ਕੋਈ ਗੱਲਬਾਤ ਨਹੀਂ ਹੋਈ। ਹੁਣ ਵੀ ਅਸੀਂ ਕਹਿੰਦੇ ਹਾਂ ਵੀ ਅੱਜ ਰਾਤ ਹੈ, ਰਾਤ ਨੂੰ ਹਰ ਰਾਤ ਨੂੰ ਇੱਕ ਰਾਤ ਛੱਡ ਕੇ ਦੇਖੋ ਵਾਰਦਾਤ ਹੋ ਰਹੀ ਹੈ। ਪਹਿਲਾਂ ਸੁੱਚ ਕੱਟੀ ਜਾਂਦੀ ਹੈ, ਫਿਰ ਵਾਰਦਾਤ ਨੂੰ ਅੰਜਾਮ ਦਿੱਤਾ ਜਾਂਦਾ।
ਜੀ।
ਸੋ ਮਸਲਾ ਗੰਭੀਰ ਆ, ਕਹਿੰਦੇ ਜੀ ਪਹਿਲਾਂ ਸੁੱਚ ਕੱਟੀ ਜਾਂਦੀ ਆ, ਫੇਰ ਪੋਸਟਰ ਪਾੜੇ ਜਾਂਦੇ ਨੇ। ਸੋ ਗੰਭੀਰ ਮਸਲਾ ਇਹ, ਕੀ ਕਹਿੰਦੇ ਨੇ ਇਹਦੇ ਤੇ? ਸਰਪੰਚ ਸਾਹਿਬ ਵੀ ਪਹੁੰਚ ਚੁੱਕੇ ਨੇ। ਇੱਕ ਮਿੰਟ ਸਰਪੰਚ ਸਾਹਿਬ, ਲਾਈਵ ਚੱਲ ਰਿਹਾ ਜੀ, ਲਾਈਵ ਚੱਲ ਜੀ।
ਦਸ ਮਿੰਟ ਤੱਕ, ਦਸ ਮਿੰਟ ਤੱਕ ਕਰਦੇ ਆ। ਪੁਲਿਸ ਫੋਰਸ ਆ ਗਈ, ਮੈਂ ਦਸ ਮਿੰਟ ਬਾਅਦ ਚ ਕਰ ਲਾਂਗਾ, ਬਾਅਦ ਚ ਕਰਾਂਗੇ।
ਜੀ। ਸੋ ਸਰਪੰਚ ਸਾਹਿਬ ਕਹਿੰਦੇ ਜੀ ਪੁਲਿਸ ਫੋਰਸ ਆ ਰਹੀ ਆ, ਬਾਅਦ ਚ ਗੱਲ ਕਰਦੇ ਆ। ਸੋ ਫਲੈਕਸ ਵਗੈਰਾ ਨੇ ਜਿਹੜੇ ਫਟੇ ਹੋਏ ਦਿਖਾਈ ਦੇ ਰਹੇ ਨੇ, ਕਹਿੰਦੇ ਦਰਖਾਸਤ ਦਿੱਤੀ ਵੀ ਹੈ ਜੀ। ਕੀ ਆ ਸਾਰਾ ਮਸਲਾ, ਕੀ ਹੁੰਦਾ ਏ?
ਦਸ ਮਿੰਟ ਰੁਕ ਜਾ, ਦੁਬਾਰਾ ਕਰ ਲਈ।
ਕੋਈ ਨਾ ਜੀ, ਮੈਂ ਪੁਲਿਸ ਪ੍ਰਸ਼ਾਸਨ ਨਾਲ ਗੱਲ ਕਰਦਾ ਜੀ, ਕੋਈ ਗੱਲ ਨਹੀਂ। ਸੋ ਪ੍ਰਸ਼ਾਸਨ ਆ ਰਿਹਾ ਹੈ, ਜ਼ਰੂਰ ਗੱਲ ਕਰਾਂਗੇ ਕੀ ਹੋ ਰਿਹਾ ਏ, ਕੀ ਆ ਸਾਰਾ ਮਸਲਾ, ਇਹਦੇ ਤੇ ਜ਼ਰੂਰ ਗੱਲ ਕੀਤੀ ਜਾਊਗੀ। ਸਤਿ ਸ਼੍ਰੀ ਅਕਾਲ ਸਰ, ਲਾਈਵ ਚੱਲ ਰਿਹਾ ਹੈ। ਕਿਸ ਤਰ੍ਹਾਂ ਦੇਖ ਰਹੇ ਹੋ ਜੀ, ਪਿੰਡ ਦੇ ਲੋਕ ਕਹਿੰਦੇ ਜੀ ਫਲੈਕਸ ਪਾੜੇ ਜਾ ਰਹੇ ਨੇ, ਦੋ ਵਾਰ ਹੋ ਗਏ ਜੀ ਇਹ ਚਾਂਸ, ਕਿੱਦਾਂ
ਨਹੀਂ, ਸਾਡੇ ਧਿਆਨ 'ਚ ਹੁਣੇ ਅਸੀਂ ਤੇ ਪੈਟਰੋਲਿੰਗ ਤੇ ਆਏ ਸੀ, ਸਾਡੇ ਧਿਆਨ 'ਚ ਲਿਆਂਦਾ ਸਰਪੰਚ ਸਾਹਿਬ ਨੇ।
ਜੀ?
ਇਹਨਾਂ ਨੂੰ ਕਹਿਤਾ ਵੀ ਇੱਕ ਕੰਪਲੇਂਟ ਦਿਓ ਜੀ, ਫਿਰ ਉਹਦੇ ਆਧਾਰ ਤੇ ਪੜਤਾਲ ਕਰ ਲਾਂਗੇ। ਕੈਮਰੇ ਲੱਗੇ ਹੋਏ ਨੇ, ਪੜਤਾਲ ਕਰਕੇ ਜੋ ਹੈ ਜੇ ਜਿਹਦਾ ਕੋਈ ਸਾਹਮਣੇ ਆਇਆ ਰੋਲ, ਉਹਦੇ ਖਿਲਾਫ ਕਾਰਵਾਈ ਕੀਤੀ ਜਾਏਗੀ ਜੀ।
ਜੀ ਦਰਖਾਸਤ ਦਿੱਤੀ ਨਹੀਂ ਜੀ ਹਾਲੇ, ਉਹ ਕਹਿ ਰਹੇ ਨੇ ਦਿੱਤੀ ਵੀ ਆ ਦਰਖਾਸਤ।
ਨਹੀਂ ਨਹੀਂ, ਦਰਖਾਸਤ ਦਿੱਤੀ ਹੈ ਜੀ ਉਹਨਾਂ ਨੇ, ਅੱਜ ਜਿਹੜਾ ਦੁਬਾਰਾ ਪਾੜਿਆ ਗਿਆ, ਇਹਨਾਂ ਸੰਬੰਧੀ ਦੁਬਾਰਾ ਫਿਰ ਰਿਪੋਰਟ ਕਰਨ ਨੂੰ ਕਿਹਾ ਇਹਨਾਂ ਨੂੰ।
ਜੀ ਜੀ। ਸੋ ਪ੍ਰਸ਼ਾਸਨ ਆ ਕਹਿੰਦੇ ਪੈਟਰੋਲਿੰਗ ਤੇ ਆਏ ਸੀ, ਜਾਂਚ ਕਰ ਰਹੇ ਹਾਂ, ਦਰਖਾਸਤ ਦੇ ਕੇ ਹੁਣ ਇਹ ਦੁਬਾਰਾ ਜਿਹੜੇ ਫਟੇ ਨੇ ਉਹਦੇ ਜਾਂਚ ਕਰਕੇ ਸੀਸੀਟੀਵੀ ਕੈਮਰੇ ਚੈੱਕ ਕਰਕੇ ਜੋ ਵੀ ਬਣਦੀ ਕਾਰਵਾਈ ਆ, ਜੋ ਵੀ ਦੋਸ਼ੀ ਪਾਇਆ ਜਾਊਗਾ ਉਸ ਤੇ ਕੀਤੀ ਜਾਊਗੀ। ਫਿਲਹਾਲ ਕਦੋਂ ਕਾਰਵਾਈ ਹੁੰਦੀ ਆ, ਕੀ ਹੁੰਦਾ, ਇਹ ਤਾਂ ਸਮਾਂ ਦੱਸੂਗਾ। ਤੁਸੀਂ ਬਣੇ ਰਹੋ punjabi lok channel ਦੇ ਨਾਲ।